ਇੱਕ ਇਨਸਾਨ ਘੱਟ ਗੁਣ ਤੇ ਘੱਟ ਨੌਲੇਜ ਹੋਣ ਦੇ ਬਾਵਜੂਦ ਵੀ 100 ਬੁੱਧੀਮਾਨ ਲੋਕਾਂ ਤੋਂ ਆਪਣਾ ਕੰਮ ਕਰਵਾ ਸਕਦਾ ਹੈ, ਸਿਰਫ ਆਪਣੀ ਹੁਸ਼ਿਆਰੀ ਤੇ ਚਲਾਕੀ ਦੇ ਦਮ ਤੇ। ਕੋਈ ਇਨਸਾਨ ਆਪਣੀ ਦੁਨੀਆ ਬਦਲ ਸਕਦਾ ਹੈ ਬਿਨਾਂ ਕਿਸੇ ਗਿਆਨ ਤੋਂ, ਕਿਉਂਕਿ ਗਿਆਨ ਤਾਂ ਸਾਰੀ ਦੁਨੀਆ ਲੈਂਦੀ ਹੈ, ਸਿਰਫ ਆਪਣੀ ਚਲਾਕੀ ਤੇ ਹੁਸ਼ਿਆਰੀ ਦੇ ਦਮ ਤੇ। ਇੱਕ ਚਲਾਕ ਇਨਸਾਨ ਸਾਹਮਣੇ ਵਾਲੇ ਨੂੰ ਮਜਬੂਰ ਕਰ ਦਿੰਦਾ ਹੈ ਆਪਣੇ ਅੱਗੇ ਝੁਕਣ ਲਈ। ਅੱਜ ਚਾਰ ਅਜਿਹੇ ਨਿਯਮਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਅਪਣਾਉਣ ਤੋਂ ਬਾਅਦ ਤੁਸੀਂ ਇੱਕ ਬੁੱਧੀਮਾਨ, ਹੁਸ਼ਿਆਰ, ਚਲਾਕ ਤੇ ਹਾਜ਼ਰ ਜਵਾਬ ਇਨਸਾਨ ਬਣ ਜਾਓਗੇ। ਸਾਰੇ ਤੁਹਾਡੀ ਕਦਰ ਕਰਨਗੇ, ਤੁਸੀਂ ਆਮ ਤੋਂ ਖਾਸ ਹੋ ਜਾਓਗੇ। ਰੂਲ ਨੰਬਰ 1, ਹਮੇਸ਼ਾ ਘੱਟ ਬੋਲੋ। ਜਿੰਨੀ ਲੋੜ ਹੈ ਸਿਰਫ ਓਨਾ ਹੀ ਬੋਲੋ। ਜਿੰਨਾ ਘੱਟ ਬੋਲੋਗੇ ਉਨਾ ਹੀ ਤੁਹਾਡੀ ਗੱਲ ਤੇ ਸ਼ਬਦਾਂ 'ਚ ਵਜ਼ਨ ਹੋਵੇਗਾ। ਜਿੰਨਾ ਜ਼ਿਆਦਾ ਬੋਲੋਗੇ ਉਨਾ ਹੀ ਤੁਸੀਂ ਆਮ ਲੱਗੋਗੇ। ਤੁਹਾਡੇ ਮੂੰਹੋਂ ਗਲਤ ਸ਼ਬਦ ਨਿਕਲਣ ਦੇ ਜ਼ਿਆਦਾ ਚਾਂਸਸ ਹੋਣਗੇ। ਤੁਸੀਂ ਆਪਣੀ ਗੱਲ 'ਚ ਫਸਦੇ ਜਾਓਗੇ, ਸਾਹਮਣੇ ਵਾਲੇ ਨੂੰ ਆਪਣਾ ਭੇਦ ਦਿੰਦੇ ਜਾਓਗੇ। ਲੋਕ ਬੋਲਬਾਣੀ ਤੋਂ ਜੱਜ ਕਰ ਲੈਂਦੇ ਨੇ ਕਿ ਤੁਸੀਂ ਸ਼ਰੀਫ ਹੋ ਜਾਂ ਹੁਸ਼ਿਆਰ। ਜਿੰਨਾ ਘੱਟ ਬੋਲੋਗੇ ਉਨਾ ਹੀ ਮੁਸ਼ਕਿਲ ਹੋਵੇਗਾ ਸਾਹਮਣੇ ਵਾਲੇ ਨੂੰ ਤੁਹਾਡਾ ਸੁਭਾਅ ਜਾਣਨਾ। ਸੋਚ ਸਮਝ ਕੇ ਨਾਪ ਤੋਲ ਕੇ ਬੋਲੋ। ਜਦੋਂ ਤੁਸੀਂ ਬੋਲੋ ਤਾਂ ਸੁਣਨ ਵਾਲਿਆਂ ਦੇ ਕੰਨ ਖੜ੍ਹੇ ਹੋ ਜਾਣ। ਘੱਟ ਬੋਲਣ ਵਾਲੇ ਨੂੰ ਲੋਕ ਹਮੇਸ਼ਾ ਗੌਰ ਨਾਲ ਸੁਣਦੇ ਨੇ, ਕਿਉਂਕਿ ਉਹ ਕਦੇ ਕੋਈ ਫਾਲਤੂ ਗੱਲ ਨਹੀਂ ਕਰਦਾ। ਦੁਨੀਆ ਦੇ ਬੁੱਧੀਮਾਨ ਇਨਸਾਨ ਬਹੁਤ ਘੱਟ ਬੋਲਦੇ ਨੇ ਤੇ ਉਹ ਗਿਣੇ ਚੁਣੇ ਸ਼ਬਦਾਂ 'ਚ ਆਪਣੀ ਗੱਲ ਰੱਖਦੇ ਨੇ। ਰੂਲ ਨੰਬਰ 2, ਆਪਣੇ ਗੋਲਜ਼ ਤੇ ਸੀਕਰੇਟ ਹਮੇਸ਼ਾ ਛੁਪਾ ਕੇ ਰੱਖੋ। ਆਪਣੇ ਗੋਲ ਤੇ ਸੀਕਰੇਟ ਕਦੇ ਕਿਸੇ ਨੂੰ ਨਾ ਦੱਸੋ, ਕਿਉਂਕਿ ਜੇਕਰ ਤੁਸੀਂ ਕਿਸੇ ਵਜ੍ਹਾ ਕਰਕੇ ਆਪਣੇ ਗੋਲਜ਼ ਨੂੰ ਪੂਰਾ ਨਾ ਕਰ ਸਕੇ ਤਾਂ ਤੁਸੀਂ ਇੱਕ ਮਜ਼ਾਕ ਦਾ ਪਾਤਰ ਬਣ ਜਾਓਗੇ। ਲੋਕ ਤੁਹਾਡੇ ਤੇ ਹੱਸਣਗੇ ਕਿ ਇਹ ਬੋਲਦਾ ਤਾਂ ਬਹੁਤ ਹੈ ਪਰ ਕਰਦਾ ਕੁਝ ਨਹੀਂ। ਚੁੱਪਚਾਪ ਆਪਣੇ ਗੋਲਜ਼ ਤੇ ਕੰਮ ਕਰੋ, ਸਿਰਫ ਰਿਜ਼ਲਟ ਦਿਖਾਓ। ਆਪਣੇ ਕੰਮ ਨੂੰ ਦੱਸਣ ਨਾਲੋਂ ਜ਼ਿਆਦਾ ਕਰਕੇ ਦਿਖਾਉਣ 'ਚ ਵਿਸ਼ਵਾਸ ਰੱਖੋ। ਆਪਣੇ ਗੋਲਜ਼, ਸੀਕਰੇਟ ਤੇ ਕਮਜ਼ੋਰੀ ਨੂੰ ਕਦੇ ਕਿਸੇ ਨੂੰ ਨਾ ਦੱਸੋ, ਇਹਨਾਂ ਨੂੰ ਹਮੇਸ਼ਾ ਛੁਪਾ ਕੇ ਰੱਖੋ। ਰੂਲ ਨੰਬਰ 3, ਆਪਣੀ ਇੱਕ ਇਮੇਜ ਤੇ ਇੱਕ ਰੈਪੂਟੇਸ਼ਨ ਬਣਾਓ। ਹਰੇਕ ਇਨਸਾਨ ਦੀ ਲੋਕਾਂ 'ਚ ਇੱਕ ਇਮੇਜ ਹੁੰਦੀ ਹੈ, ਇੱਕ ਰੈਪੂਟੇਸ਼ਨ ਹੁੰਦੀ ਹੈ। ਕਦੇ ਕਿਸੇ ਨਾਲ ਫਾਲਤੂ ਮਜ਼ਾਕ ਨਾ ਕਰੋ। ਇਸ ਤਰ੍ਹਾਂ ਤੁਸੀਂ ਇੱਕ ਸਧਾਰਨ ਜਿਹੇ ਇਨਸਾਨ ਲੱਗੋਗੇ। ਹਰ ਕੋਈ ਤੁਹਾਨੂੰ ਮਜ਼ਾਕੀਆ ਸੁਭਾਅ ਦਾ ਇਨਸਾਨ ਸਮਝੇਗਾ, ਹਰ ਕੋਈ ਤੁਹਾਡਾ ਮਜ਼ਾਕ ਬਣਾਏਗਾ। ਜੇ ਤੁਸੀਂ ਕਿਸੇ ਨੂੰ ਮਜ਼ਾਕ ਨਹੀਂ ਕਰੋਗੇ ਤਾਂ ਦੂਸਰੇ ਦੀ ਹਿੰਮਤ ਨਹੀਂ ਹੋਵੇਗੀ ਤੁਹਾਨੂੰ ਮਜ਼ਾਕ ਕਰਨ ਦੀ। ਤੁਹਾਡੇ ਅੰਦਰ ਇੱਕ ਐਟੀਟਿਊਡ ਹੋਣਾ ਚਾਹੀਦਾ ਹੈ। ਤੁਹਾਡੇ ਐਟੀਟਿਊਡ ਤੇ ਹੀ ਤੁਹਾਡੀ ਸੈਲਫ ਰਿਸਪੈਕਟ ਨਿਰਭਰ ਕਰਦੀ ਹੈ। ਲੋਕਾਂ 'ਚ ਤੁਹਾਡੀ ਇਮੇਜ ਚਾਰ ਚੀਜ਼ਾਂ ਨਾਲ ਹੁੰਦੀ ਹੈ: ਤੁਹਾਡੇ ਕੱਪੜਿਆਂ ਤੋਂ, ਤੁਹਾਡੀ ਬੋਲਚਾਲ ਤੋਂ, ਤੁਹਾਡੇ ਕੰਮ ਤੋਂ ਤੇ ਤੁਹਾਡੇ ਪੈਸੇ ਤੋਂ। ਤੁਹਾਡੇ ਕੱਪੜਿਆਂ ਜਾਂ ਡਰੈਸਿੰਗ ਸੈਂਸ ਤੋਂ ਲੋਕਾਂ 'ਚ ਤੁਹਾਡੀ ਇੱਕ ਇਮੇਜ ਜਾਂ ਰੈਪੂਟੇਸ਼ਨ ਬਣਦੀ ਹੈ। ਲੋਕ ਕੱਪੜਿਆਂ ਤੋਂ ਇਨਸਾਨ ਦੀ ਔਕਾਤ ਜੱਜ ਕਰਦੇ ਨੇ। ਆਪਣੀ ਡਰੈਸਿੰਗ ਸੈਂਸ ਸੁਧਾਰੋ, ਸਾਫ਼ ਸੁਥਰੇ ਤੇ ਫਾਰਮਲ ਰਹੋ। ਜ਼ਿਆਦਾ ਭੜਕੀਲੇ ਰੰਗ ਦੇ ਤੇ ਸਾਰਿਆਂ ਤੋਂ ਅਲੱਗ ਦਿਖਣ ਵਾਲੇ ਕੱਪੜੇ ਨਾ ਪਾਓ। ਹਮੇਸ਼ਾ ਕੰਫਰਟੇਬਲ ਤੇ ਫਾਰਮਲ ਡਰੈਸ 'ਚ ਰਹੋ। ਤੁਹਾਡਾ ਇੱਕ ਪੜ੍ਹੇ ਲਿਖੇ ਇਨਸਾਨ ਵਾਂਗ ਡਰੈਸਿੰਗ ਸੈਂਸ ਹੋਣਾ ਚਾਹੀਦਾ ਹੈ। ਤੁਹਾਡੀ ਬੋਲਚਾਲ ਤੇ ਵੀ ਤੁਹਾਡੀ ਇਮੇਜ ਤੇ ਰੈਪੂਟੇਸ਼ਨ ਨਿਰਭਰ ਕਰਦੀ ਹੈ। ਆਪਣੇ ਸ਼ਬਦਾਂ ਦਾ ਬਹੁਤ ਸੋਚ ਸਮਝ ਕੇ ਇਸਤੇਮਾਲ ਕਰੋ। ਤੁਹਾਡੇ ਸ਼ਬਦਾਂ ਤੋਂ ਹੀ ਤੁਹਾਡਾ ਕਿਰਦਾਰ ਝਲਕਦਾ ਹੈ। ਹਮੇਸ਼ਾ ਸਹੀ ਤੇ ਥੋੜ੍ਹੇ ਸ਼ਬਦਾਂ 'ਚ ਆਪਣੀ ਗੱਲ ਰੱਖੋ।
ਇਸ ਨਾਲ ਤੁਹਾਡੀ ਗੱਲ 'ਚ ਜ਼ਿਆਦਾ ਵਜ਼ਨ ਹੋਵੇਗਾ ਤੇ ਲੋਕ ਤੁਹਾਡੀ ਗੱਲ ਗੌਰ ਨਾਲ ਸੁਣਨਗੇ। ਸਾਰੇ ਫਾਲਤੂ ਦੇ ਕੰਮ ਛੱਡ ਕੇ ਮਿਹਨਤ ਕਰੋ ਤੇ ਪੈਸਾ ਕਮਾਓ, ਕਿਉਂਕਿ ਇੱਕ ਇਨਸਾਨ ਦੀ ਇੱਜ਼ਤ ਉਸਦੇ ਪੈਸੇ ਨਾਲ ਹੁੰਦੀ ਹੈ। ਖਾਲੀ ਜੇਬ ਵਾਲੇ ਦੀ ਕੋਈ ਕਦਰ ਨਹੀਂ ਕਰਦਾ। ਜ਼ਿਆਦਾ ਪੈਸੇ ਕਮਾਉਣ ਤੇ ਜ਼ੋਰ ਦਿਓ। ਜਿੰਨੇ ਜ਼ਿਆਦਾ ਪੈਸੇ, ਉਨੀ ਜ਼ਿਆਦਾ ਇੱਜ਼ਤ। ਪੈਸੇ ਵਾਲੇ ਇਨਸਾਨ ਦੀ ਫਾਲਤੂ ਗੱਲ ਵੀ ਲੋਕ ਬੜੇ ਗੌਰ ਨਾਲ ਸੁਣਦੇ ਨੇ। ਆਪਣੇ ਕੰਮ ਨਾਲ ਹਮੇਸ਼ਾ ਪਿਆਰ ਕਰੋ। ਕਿਸੇ ਇਨਸਾਨ ਦੀ ਇੱਜ਼ਤ ਉਸਦੇ ਕੰਮ ਤੋਂ ਵੀ ਹੁੰਦੀ ਹੈ, ਕਿਉਂਕਿ ਵਿਹਲੇ ਦੀ ਤਾਂ ਘਰ ਦੇ ਵੀ ਇੱਜ਼ਤ ਨਹੀਂ ਕਰਦੇ। ਇਨਸਾਨ ਦੀ ਇਮੇਜ ਤੇ ਰੈਪੂਟੇਸ਼ਨ ਉਸਦੇ ਕੰਮ ਤੋਂ ਹੀ ਝਲਕਦੀ ਹੈ, ਉਹ ਕਿਸ ਤਰ੍ਹਾਂ ਦਾ ਕੰਮ ਕਰਦਾ ਹੈ। ਕਿਉਂਕਿ ਕਈ ਲੋਕ ਤੁਹਾਡਾ ਨਾਂ ਨਹੀਂ ਜਾਣਦੇ, ਪਰ ਤੁਹਾਡੇ ਕੰਮ ਨਾਲ ਤੁਹਾਨੂੰ ਜਾਣਦੇ ਨੇ। ਤੁਹਾਡਾ ਕੰਮ ਵੀ ਤੁਹਾਡੀ ਰੈਪੂਟੇਸ਼ਨ ਵਧਾਉਣ 'ਚ ਇੱਕ ਵੱਡਾ ਰੋਲ ਅਦਾ ਕਰਦਾ ਹੈ। ਚੌਥਾ ਤੇ ਆਖਰੀ ਪੁਆਇੰਟ, ਹਮੇਸ਼ਾ ਵੈਲਿਊਏਬਲ ਰਹੋ, ਨਾ ਕਿ ਅਵੇਲੇਬਲ। ਜ਼ਿਆਦਾ ਦੇਰ ਤੱਕ ਫਾਲਤੂ ਕਿਸੇ ਨਾਲ ਨਾ ਬੈਠੋ। ਜਿੰਨਾ ਤੁਸੀਂ ਕਿਸੇ ਗਰੁੱਪ ਜਾਂ ਦੋਸਤਾਂ 'ਚ ਜ਼ਿਆਦਾ ਨਜ਼ਰ ਆਉਂਗੇ, ਉਨਾ ਹੀ ਤੁਸੀਂ ਆਮ ਤੇ ਸਧਾਰਨ ਹੁੰਦੇ ਜਾਓਗੇ। ਲੋਕਾਂ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਕਦੇ-ਕਦੇ ਮਿਲਣ ਵਾਲੇ ਦੀ ਜ਼ਿਆਦਾ ਕਦਰ ਹੁੰਦੀ ਹੈ। ਹਰ ਕੋਈ ਹੱਸ ਕੇ ਮਿਲਦਾ ਹੈ। ਜਦੋਂ ਤੁਸੀਂ ਕਾਫੀ ਦੇਰ ਬਾਅਦ ਆਪਣੇ ਕਿਸੇ ਮਿੱਤਰ ਨੂੰ ਮਿਲਦੇ ਹੋ, ਤਾਂ ਦੋਨਾਂ ਦੇ ਦਿਲ 'ਚ ਇੱਕ ਦੂਜੇ ਲਈ ਇੱਜ਼ਤ, ਮਾਨ, ਸਨਮਾਨ ਹੁੰਦਾ ਹੈ, ਪਰ ਹਰ ਵਕਤ ਨਾਲ ਰਹਿਣ ਨਾਲ ਉਹੀ ਇੱਜ਼ਤ ਘਟਦੀ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਕਿ ਕਈ ਸੈਲੀਬ੍ਰਿਟੀ ਐਕਟਰ ਕਿਸੇ ਵੀ ਪਾਰਟੀ ਤੇ ਜ਼ਿਆਦਾ ਦੇਰ ਤੱਕ ਨਹੀਂ ਰੁਕਦੇ। ਉਹ ਕੁਝ ਮਿੰਟਾਂ ਬਾਅਦ ਹੀ ਉੱਥੋਂ ਚਲੇ ਜਾਂਦੇ ਨੇ, ਕਿਉਂਕਿ ਉਹ ਜਾਣਦੇ ਨੇ ਕਿ ਇੱਕ ਜਗ੍ਹਾ ਤੇ ਜ਼ਿਆਦਾ ਦੇਰ ਤੱਕ ਰੁਕਣ ਨਾਲ ਉਹਨਾਂ ਦੀ ਵੈਲਿਊ ਘਟਦੀ ਹੈ। ਇਸ ਕਰਕੇ ਜਿੰਨਾ ਹੋ ਸਕੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ। ਇਸ ਨਾਲ ਉਹਨਾਂ ਦੇ ਦਿਲ 'ਚ ਤੁਹਾਡੇ ਲਈ ਹਮੇਸ਼ਾ ਇੱਜ਼ਤ ਬਣੀ ਰਹੇਗੀ ਤੇ ਹਰ ਕੋਈ ਤੁਹਾਡੀ ਕਦਰ ਕਰੇਗਾ।